ਹਾਂਜੀ, ਹਾਂ, ਹਾਂ, ਹਾਂ।
ਮਾਂ ਦਾ ਦੇਣ ਕੋਈ ਨਹੀਂ ਦੇ ਸਕਿਆ। ਆਪਣੇ ਦੇਸ਼ 'ਚ ਇੱਕ ਸਰਵਣ ਪੁੱਤ ਹੋਇਆ, ਸਰਵਣ। ਆਪਾਂ ਨੂੰ ਛੋਟੇ ਹੁੰਦਿਆਂ ਨੂੰ ਸਾਡੀਆਂ ਮਾਈਆਂ ਨੇ ਕਿਹਾ ਸਾਨੂੰ ਵੀ ਤੁਹਾਨੂੰ ਆ ਮੇਰਾ ਸਰਵਣ ਕਿੱਡਾ ਕਿ ਪਰ ਮਾਂ ਨੂੰ ਸਰਵਣ ਦਾ ਪਤਾ ਹੈ ਵੀ ਸਰਵਣ ਸੀ ਕੀ।
ਹਾਂ, ਹਾਂ।
ਇਹ ਬੰਦੇ ਨੇ ਕੱਢਿਆ ਤੁਹਾਡੇ ਵਰਗੇ ਬੁੱਧੀਜੀਵੀਆਂ ਕੋਲੋਂ ਵੀ ਸਰਵਣ ਹੈਗਾ, ਵੀ ਸਰਵਣ ਕੀ ਆ। ਸਾਡੇ ਦੇਸ਼ ਦਾ ਇੱਕ ਸਿਆਣਾ ਬੰਦਾ ਸਰਵਣ ਹੋਇਆ ਭਾਰਤ ਚ।
ਹਾਂਜੀ।
ਉਹਦੇ ਮਾਤਾ ਪਿਤਾ ਅੰਨ੍ਹੇ ਸੀਗੇ।
ਹਾਂਜੀ, ਹਾਂਜੀ।
ਆਵਾਜਾਈ ਦੇ ਸਾਧਨ ਨਹੀਂ ਸੀ।
ਹਾਂਜੀ, ਹਾਂਜੀ।
ਬਹਿੰਗੀ ਬਣਾ ਲਈ, ਮੂਹਰੇ ਮਾਂ, ਮਗਰ ਪਿਓ।
ਹਾਂਜੀ, ਹਾਂਜੀ।
ਇਹੋ ਇੱਕ ਸਾਧਨ ਹੈ।
ਹਾਂਜੀ।
ਮਿਲਾਪ ਹੋਇਆ।
ਹਾਂ।
ਬਿੱਲ।
ਹਾਂਜੀ, ਹਾਂਜੀ।
ਮਾਂ ਦੇ ਢਿੱਡ 'ਚ 9 ਮਹੀਨੇ ਤਾਂ ਹੁੱਜਾਂ ਅੰਦਰ ਮਾਰੀਆਂ ਸੀ।
ਹਾਂ।
ਫਿਰ ਜਨਨ ਪੀੜਾ ਮਾਂ ਜਾਣਦੀ ਹੈ, ਪਿਓ ਨਹੀਂ ਜਾਣਦਾ। ਇਸ ਲਈ ਮਾਂ ਨੂੰ ਭਾਗਾਂ ਵਾਲੇ ਜਿਨ੍ਹਾਂ ਦੀ ਹੈਗੀ ਆ, ਤੇ ਧਰਤੀ ਦਾ ਰੱਬ ਸਮਝ ਕੇ ਪੂਜਾ ਕਰਨੀ ਆ।
ਹਾਂਜੀ, ਹਾਂਜੀ।
ਇੱਕ ਗੱਲ ਮੈਂ ਕਹਿਣੀ ਆ।
ਹਾਂਜੀ।
ਮੈਂ ਉਹ ਗੱਲ
ਹਾਂਜੀ, ਹਾਂ, ਹਾਂ, ਹਾਂ।
ਮਾਂ ਦਾ ਦੇਣ ਕੋਈ ਨਹੀਂ ਦੇ ਸਕਿਆ। ਆਪਣੇ ਦੇਸ਼ 'ਚ ਇੱਕ ਸਰਵਣ ਪੁੱਤ ਹੋਇਆ, ਸਰਵਣ। ਆਪਾਂ ਨੂੰ ਛੋਟੇ ਹੁੰਦਿਆਂ ਨੂੰ ਸਾਡੀਆਂ ਮਾਈਆਂ ਨੇ ਕਿਹਾ ਸਾਨੂੰ ਵੀ ਤੁਹਾਨੂੰ ਆ ਮੇਰਾ ਸਰਵਣ ਕਿੱਡਾ ਕਿ ਪਰ ਮਾਂ ਨੂੰ ਸਰਵਣ ਦਾ ਪਤਾ ਹੈ ਵੀ ਸਰਵਣ ਸੀ ਕੀ।
ਹਾਂ, ਹਾਂ।
ਇਹ ਬੰਦੇ ਨੇ ਕੱਢਿਆ ਤੁਹਾਡੇ ਵਰਗੇ ਬੁੱਧੀਜੀਵੀਆਂ ਕੋਲੋਂ ਵੀ ਸਰਵਣ ਹੈਗਾ, ਵੀ ਸਰਵਣ ਕੀ ਆ। ਸਾਡੇ ਦੇਸ਼ ਦਾ ਇੱਕ ਸਿਆਣਾ ਬੰਦਾ ਸਰਵਣ ਹੋਇਆ ਭਾਰਤ ਚ।
ਹਾਂਜੀ।
ਉਹਦੇ ਮਾਤਾ ਪਿਤਾ ਅੰਨ੍ਹੇ ਸੀਗੇ।
ਹਾਂਜੀ, ਹਾਂਜੀ।
ਆਵਾਜਾਈ ਦੇ ਸਾਧਨ ਨਹੀਂ ਸੀ।
ਹਾਂਜੀ, ਹਾਂਜੀ।
ਬਹਿੰਗੀ ਬਣਾ ਲਈ, ਮੂਹਰੇ ਮਾਂ, ਮਗਰ ਪਿਓ।
ਹਾਂਜੀ, ਹਾਂਜੀ।
ਇਹੋ ਇੱਕ ਸਾਧਨ ਹੈ।
ਹਾਂਜੀ।
ਮਿਲਾਪ ਹੋਇਆ।
ਹਾਂ।
ਬਿੱਲ।
ਹਾਂਜੀ, ਹਾਂਜੀ।
ਮਾਂ ਦੇ ਢਿੱਡ 'ਚ 9 ਮਹੀਨੇ ਤਾਂ ਹੁੱਜਾਂ ਅੰਦਰ ਮਾਰੀਆਂ ਸੀ।
ਹਾਂ।
ਫਿਰ ਜਨਨ ਪੀੜਾ ਮਾਂ ਜਾਣਦੀ ਹੈ, ਪਿਓ ਨਹੀਂ ਜਾਣਦਾ। ਇਸ ਲਈ ਮਾਂ ਨੂੰ ਭਾਗਾਂ ਵਾਲੇ ਜਿਨ੍ਹਾਂ ਦੀ ਹੈਗੀ ਆ, ਤੇ ਧਰਤੀ ਦਾ ਰੱਬ ਸਮਝ ਕੇ ਪੂਜਾ ਕਰਨੀ ਆ।
ਹਾਂਜੀ, ਹਾਂਜੀ।
ਇੱਕ ਗੱਲ ਮੈਂ ਕਹਿਣੀ ਆ।
ਹਾਂਜੀ।
ਮੈਂ ਉਹ ਗੱਲ।